ਖੱਟਾ ਬਣ ਗਿਆ।
ਖਾਈਏ ਖੱਟਾ।
ਓਏ ਮਿੱਤਰੋ, ਭਾਂਡੇ ਲੈਣ ਆ ਗਏ ਆ। ਹਾਂਜੀ, ਸਤਨਾਮ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀਕਸ਼ਿਤ ਉਹਨਾਂ ਦੇ ਹੈਗੀ ਆ ਪ੍ਰਭਾਤ ਫੇਰੀ, ਅਸੀਂ ਉੱਥੇ ਚੱਲੇ ਆ। ਤੁਹਾਨੂੰ ਜਾ ਕੇ ਸਾਰਾ ਦਿਖਾਉਂਦੇ ਹਾਂ ਕੀ ਸਿਸਟਮ ਹੈਗਾ ਆ, ਠੀਕ ਆ, ਕੀ ਸਬਜ਼ੀਆਂ ਹੈਗੀਆਂ, ਠੀਕ ਆ, ਸਾਰਾ ਦਿਖਾਉਂਦੇ ਆ ਤੁਹਾਨੂੰ। ਤੇ ਬਣੇ ਰਹੋ ਐਂਡ ਤੱਕ ਬਲੌਗ ਦੇ, ਮਿਲਦੇ ਆ।
ਅੱਜ ਇਹਨਾਂ ਦੇ ਘਰੇ ਪ੍ਰਭਾਤ ਫੇਰੀ ਆ। ਹਾਂ, ਦੇਖੋ ਆਲੂ ਬਣ ਰਹੇ ਨੇ, ਸਬਜ਼ੀ। ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ, ਚਾਚੇ ਨੂੰ ਕੰਮ ਤੇ ਲਾਇਆ ਹੈ।
ਆ ਜਿੰਨੇ ਆਲੂ ਨਾ ਸਾਰੇ ਆਪਾਂ ਭਰਾ ਮੈਚ ਕੀਤੇ ਆ। ਇਹ ਆਲੂ ਭੁੱਲ ਗਏ, ਮਟਰ ਮਟਰ ਮਿਲਦੇ ਖਾਣ ਨੂੰ।
ਆਏ ਮਟਰ ਇਹਨੇ ਖਾਣੇ, ਮਟਰ ਇਹਨੇ ਖਾਣੇ। ਸ਼ਮਿਸ਼ੀ ਨੇ ਖੱਟਾ ਬਣਾਤਾ ਜੀ।
ਗੱਲ ਬਾਤ ਐਂਡ ਕਰਾਈ ਪਈ ਆ।
ਖੱਟਾ ਬਣ ਗਿਆ।
ਖੱਟਾ ਖਾਈਏ ਖੱਟਾ।
ਖੱਟਾ ਬਣ ਰਿਹਾ, ਖੱਟਾ।
ਆ ਦੇਖੋ ਜੀ, ਬਣਾਈ ਬਣਾਈ ਆ, ਇਹਦਾ ਮੂੰਹ ਵੀ ਖੱਟਾ ਆ।
ਦੇਖੋ ਇਹ ਦੀਕਸ਼ਿਤ
ਜੇ ਪੈ ਗਈ ਉਹ ਇੱਕ ਅੱਧੀ ਪੈਣੀ ਚਾਹੀਦੀ ਇਹਦੀ ਵੀ।
ਲੱਗੇ ਆ, ਆ ਲੈਵਲ
ਹੈ, ਆ ਲੈਵਲ ਖੱਟਾ ਬਣ ਰਿਹਾ।
ਆ ਲੈ ਲਓ ਮੈਂ ਕਹਾਂ
ਆ ਇੱਕ ਨਵਾਂ ਮੁੰਡਾ।
ਆ ਨਵਾਂ ਮੁੰਡਾ।
ਮਾਰ ਚੰਗੀ ਤਰ੍ਹਾਂ ਕੜਛੀ।
ਲੋ ਲੋ ਸਰ, ਹੋਰ ਹੋਰ ਕੰਮ ਤੂੰ ਸਿੱਖਿਆ ਮਰਾ।
ਹਾਂ।
ਮੈਂ ਹਲਵਾਈ ਨਾ ਲੱਗਾ ਨਾ ਨਿੱਕੇ ਨਾ ਦੱਸ। ਉਹ ਆ ਗਏ ਲੱਕੀ ਹਲਵਾਈ ਸਾਡਾ।
ਹਲਵਾਈ ਨਾਲ।
ਲੈ ਕੜਛੀ ਮਾਰ, ਚੱਲ ਫੇ ਕੜਛੀ ਮਾਰ।
ਆ ਦੇ।
ਆ ਅੱਗੇ ਜਾ ਕੇ ਜੀ ਆਪਾਂ ਬਿਜ਼ਨਸ ਸ਼ੁਰੂ ਕਰਨਾ ਹਲਵਾਈ ਦਾ।
ਠੀਕ ਹੈ।
ਘੱਟ ਨਹੀਂ ਜਾਣਾ ਉੱਥੇ।
ਉਹ ਪੂੜੀਆਂ ਪੈਣੀਆਂ ਸਾਰੀਆਂ ਤੋਂ।
ਸੀਨੀ ਮੇਰੇ ਲੰਗਰ ਲਵਾ ਦੇ ਕਰਨਾ।
ਓਏ ਆ ਗਈ।
ਟਾਈਮ ਤੋਂ ਪਹਿਲਾਂ ਆ ਗਏ ਹਲੇ ਤਾਂ ਲੰਗਰ।
ਟਾਈਮ ਤੋਂ ਪਹਿਲਾਂ ਹੀ ਆ ਗਏ।
ਕਹਿੰਦਾ ਹਲੇ ਤਾਂ ਲੰਗਰ ਵੀ ਨੀ ਲਾਇਆ, ਪਹਿਲੇ ਆ।
ਓਏ ਹਲੇ ਤਾਂ ਲੰਗਰ ਵੀ ਸ਼ੁਰੂ ਹੋਇਆ, ਪਹਿਲਾਂ ਹੀ ਆ ਗਏ।
ਚਾਰ ਘੰਟੇ ਗਵਾਣਾ ਇਹਨਾਂ ਨੂੰ।
ਦੀਕਸ਼ਿਤ ਕਿੱਦਾਂ ਹੈ?
ਵਧੀਆ ਲੈਵਲ ਚੈੱਕ ਕਰੋ।
ਲੈਵਲ ਚੈੱਕ ਕਰੋ ਟਮਾਟਰ।
ਆਹ ਦੇਖ ਲਓ, ਹੋਟਲ ਮੇਰੇ ਮੈਂ ਢੇਗਾ ਕਰਦਾ, ਟਮਾਟਰ ਦੇਖ ਲਓ ਕਿੱਦਾਂ।
ਆਈ ਫੇ ਵੀਡੀਓ ਨਹੀਂ ਬਣਾਉਣੀ ਹੁੰਦੀ।
ਕਿਉਂਕਿ ਮੈਂ ਹੋਟਲ ਮੈਨੇਜਮੈਂਟ ਕਰਦੇ ਨਾਲ ਨਾਲ ਮੈਂ ਬਲੌਗਰ ਵੀ ਆ।
ਹਾਂ, ਵਧੀਆ ਕੱਢਦੇ ਆ, ਵਧੀਆ।
ਵਧੀਆ ਭਰਾਵਾ, ਇਹ ਮੈਗੀ ਬਣਾ ਬਣਾ ਕੇ ਇਕੱਠੇ ਸਿੱਖੇ ਹੋ।
ਲੋ ਵੀ ਗਾਇਸ, ਨਿਆਜ਼ ਬਣਨ ਲੱਗੀ ਆ, ਪ੍ਰਸ਼ਾਦ ਬਣਨ ਲੱਗਾ ਆ ਤੇ ਬਸ ਬਣਾ ਰਹੇ ਆ। ਛੇ ਵਜੇ ਸ਼ੁਰੂ ਹੋਣੀ ਆ, ਛੇ ਵਜੇ।
ਉੱਦੀ ਤਰਥੱਲੀ ਮਚਾਈ ਪਈ ਹੈ।
ਹੈ।
ਉੱਦੀ ਤਰਥੱਲੀ ਮਚਾਈ ਪਈ ਆ ਕੰਮ।
ਥੋੜਾ ਉਹ ਹੋ ਜਾਂਦਾ ਨਾ ਜਦੋਂ
ਉਹ ਗੈਂਗਸਟਰ ਨੇ ਇੱਥੇ ਪ੍ਰਭਾਤ ਫੇਰੀ ਆ।
ਤੇ ਕੋਈ ਨਹੀਂ।
ਆ ਵੀ ਲੰਗਰ ਦੀ ਆਖਰੀ ਡਿਸ਼ ਨਿਆਜ਼ ਬਣ ਰਹੀ ਆ।
ਦੇਖਿਆ ਮੈਂ
ਕੀ ਕਹਿਣਾ ਚਾਹੋਗੇ?
ਇਹ ਪੈ ਗਏ ਹੋਣੇ ਆ।
ਕੁਛ ਨਹੀਂ, ਬਹੁਤ ਵਧੀਆ ਲੱਗ ਰਿਹਾ, ਨਿਆਜ਼ ਬਣ ਰਹੀ ਆ, ਗੱਲਬਾਤ।
ਹਾਂ ਦੇਖ ਆ,
ਇਹ ਪੈ ਗਏ ਹੋਣੇ ਆ।
ਇਹ ਇਹਦਾ ਨਾਂ ਕੀ ਆ? ਇੰਟਰੋਡਕਸ਼ਨ ਤੇ ਕਰਾਓ।
ਇਹਦਾ ਨਾ ਪ੍ਰਤੀ ਇਹਦਾ ਨਾ ਉਹਦਾ ਪ੍ਰਤੀਕ ਸਿੱਧੂ ਆ।
ਇਹ ਆਪਣਾ ਵਾਰੀ ਆਇਆ ਸਾਡੇ ਬਲੌਗ, ਥੋੜਾ ਜਿਹਾ ਨਾ ਕੰਮ ਕਰਦੇ ਕੰਮ ਕਰਦੇ ਸਿਨੇਮੇ 'ਚ, ਤਾਂ
ਪਹਿਲੀ ਵਾਰੀ ਆਇਆ ਸਾਡੇ ਬਲੌਗ ਦੇ ਵਿੱਚ, ਇਹਨੂੰ ਆਪਾਂ ਸਨ- ਸਨਮਾਨਿਤ ਕਰਾਂਗੇ ਇਹਨੂੰ।
ਗਿਣੇ
ਕਰਕੇ ਨਾ।
ਹੋਰ ਇਹਨੂੰ ਇਹਨੂੰ- ਆਹ ਦੇਖੋ ਜੀ, ਇਹ ਇਹਦੀ ਮੂੰਹ ਦੀ ਆਪਾਂ ਫੋਟੋ ਖਿੱਚ
ਗਿਣੇ ਨਹੀਂ, ਗਿਣ ਕੇ ਪਾਓ। ਕੀ ਗੱਲ ਆ?
ਜੇ ਕਿਸੇ ਨੇ ਜੇ ਕਿਸੇ ਨੇ ਟਾਈਮ
ਕੇ ਇੱਥੇ ਲਾਣੀ ਆ।
ਲਾ ਲਾ ਭਰਾਵਾ, ਤੂੰ ਲਾ ਲਾ।
ਸਕੁਅਰ ਮੂਵੀ ਦੇਖਣੀ ਹੋਵੇ ਸੰਪਰਕ ਉੱਥੇ।
ਆਹ ਬੰਦਾ ਹੈਗਾ, ਇਹਦੀ ਆਪਾਂ ਆਈਡੀ ਆਈਡੀ ਥੱਲੇ ਮੈਂਸ਼ਨ ਕਰ ਦਾਂਗੇ।
ਸਲੂਨ ਦਾ ਕੰਮ ਵੀ ਦੱਸ ਦੋ ਮੇਰਾ। ਆ
ਸਲੂਨ ਦਾ ਹੋਰ ਮੇਨ
ਸਲੂਨ ਦਾ ਕੰਮ
ਸਲੂਨ ਦਾ ਕੰਮ ਵੀ ਆ
ਕੰਮ ਦੱਸਿਆ ਹੀ ਨਹੀਂ, ਮੇਨ ਕੰਮ ਦੱਸਿਆ ਹੀ ਨਹੀਂ।
ਸਲੂਨ ਵੀ ਕਰਦੇ ਆ।
ਮੁੰਡੇ ਦਾ, ਸਲੂਨ ਦਾ ਕੰਮ ਵੀ ਆ। ਜੇ ਕਿਸੇ ਨੂੰ ਕਰਾਉਣਾ ਹੋਇਆ ਕੰਮ, ਰਿਬੌਂਡਿੰਗ ਰਿਬੌਂਡਿੰਗ ਓਨਲੀ ਗਰਲਸ, ਠੀਕ ਆ, ਕਰਾ ਸਕਦਾ ਕੰਮ।
ਓਨਲੀ ਗਰਲਸ। ਚਲ
ਅੱਜ ਬਣਨੀ ਸ਼ੁਰੂ ਹੋ ਗਈ ਆ ਦੇਗ।
ਅੱਧਾ ਲੈ ਜੇ ਅੰਦਰ ਉਹ ਰੰਗ ਲੱਗਾ ਨਾ ਥੱਲੇ।
ਹਾਂਜੀ, ਟੈਂਟ ਲੱਗਾ ਲੱਗਣਾ,
ਆਈ ਗਿਆ ਟੈਂਟ ਵੀ, ਟੈਂਟ ਵੀ ਦੇਖ ਲਈਏ।
ਹਾਂਜੀ, ਟੈਂਟ ਲਾਉਣ ਲੱਗੇ।
ਟੈਂਟ ਲੱਗਾ ਲੱਗਣਾ। ਹਾਂ, ਸਾਡੇ ਮਹੱਲੇ ਦੇ ਨਿਆਣੇ ਆ, ਸਾਡੇ ਮਹੱਲੇ ਦੇ ਨਿਆਣੇ ਰੰਗ ਬਹੁਤ ਚੜਾਉਂਦੇ ਆ।
ਇੱਥੇ ਇੱਥੇ ਲੱਗਣਾ ਜੀ।
ਦੇਖ ਤਾਂ ਉਹਦੇ ਉਹਦੇ ਇੱਕ ਇੱਕ ਪਾੜਤਾ,
ਹਾਂ।
ਇੱਕ ਪਾੜਤਾ।
ਇਹ ਲੱਗਾ ਟੈਂਟ ਲੱਗਣਾ।
ਉਹ ਨਹੀਂ ਫਟਣਾ
ਆ ਲੱਗਾ ਜੀ ਟੈਂਟ ਲੱਗਣ। ਕਿੱਡਾ ਵੱਡਾ ਲਵਾਉਣਾ ਜਾਂ ਛੋਟਾ ਜੀ?
ਬਾਈ ਬਾਈ ਇੱਦਾਂ ਹੀ ਲਵਾਉਣਾ ਵੱਡਾ।
ਚਲੋ, ਉਹ ਗੱਦੇ ਗੁੱਦੇ ਉੱਧਰ ਛੱਡ ਤੇ ਕੀ ਹੋਇਆ?
ਜਸੂ ਕਾਰ ਦੇਖ ਆ ਕਿਤੇ ਪੈਰ ਤੇ।
ਓਏ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ,
ਇਹ ਪੈਰ ਤੇ ਰੱਖ ਕੇ ਇੱਕੋ ਸੱਟ ਮਾਰਨੀ, ਬਾਜ ਉੱਥੇ ਤੱਕ ਜਾਣੀ, ਲਾਹੌਰ ਤੱਕ, ਲਾਹੌਰ ਤੱਕ ਚੀਜ਼ ਜਾਣੀ।
ਨਹੀਂ ਨਹੀਂ
ਕੋਈ ਨੀ।
ਬਜਰੰਗੀ ਭਾਈ ਜੰਡੂ ਬਣਾਣੀ ਜੱਸੂ ਨੇ।
ਵੀ ਮਿੱਤਰੋ, ਭਾਂਡੇ ਲੈਣ ਆ ਗਏ ਆ, ਥੁੜ ਗਏ
ਬਣਾਏ ਆ,
ਵੱਡਾ ਢੱਕਣ ਆ ਸੀ, ਵੱਡਾ ਢੱਕਣ
ਸੀਗੇ।
ਥੋੜੇ ਨਹੀਂ ਲਗੇ,
ਹਾਂ,
ਵਾਧੂ ਚਾਹੀਦੇ ਹੁੰਦੇ।
ਵਾਧੂ ਵੀ ਰੱਖੀ ਜਾਂਦੇ ਨਾ, ਥੋੜੇ ਨਹੀਂ ਹੈਗੇ।
ਵਾਧੂ ਚਾਹੀਦੇ ਆ, ਵਾਧੂ ਵੀ ਰੱਖੀ ਦੇ ਹੁੰਦੇ ਆ।
ਆ
ਚਲੋ ਹੁਣ ਇੱਧਰਲੇ ਗੇਟ ਤੋਂ ਜਾਂਦੇ ਆ ਹੁਣ।
One hour later.
ਮਿੱਤਰਾ, ਇੱਕ ਗੱਡੀ ਹੋਰ, ਇੱਕ ਗੱਡੀ ਹੋਰ।
ਲੈ ਆ ਲੈ, ਇੱਦਾਂ ਇੱਦਾਂ ਹੀ ਖੇਡੀ ਜਾਂਦੇ। ਲੈ, ਇਹਦੇ ਘਰੇ ਆਏ ਆ ਹੁਣ।
ਸਾਡੇ ਘਰ ਇਦਾਂ ਦੀਆਂ ਚੀਜ਼ਾਂ ਹੁੰਦੀਆਂ, ਨਵੀਂ ਤੋਂ ਨਵੀਂ ਚੀਜ਼ ਰੱਖੀ ਦੀ।
ਆ ਹੁਣ ਸਾਢੇ ਛੇ ਵਜੇ ਜਾਣਾ ਸੀ ਉੱਥੇ ਦੀਕਸ਼ਿਤ ਦੇ ਘਰੇ।
ਟਾਈਮ ਟਾਈਮ ਪਾਸ ਕਰਦੇ ਆ।
One hour later.
ਆ ਗਏ ਆ
ਅਸੀਂ ਤਾਂ ਇਹ ਦੋਨੇ ਜਣੇ ਲੇਟ ਆਏ ਆ।
ਹੈ।
ਇਹ ਮੈਨੂੰ ਕਹਿੰਦਾ ਸੀ ਲੰਗਰ ਦੇ ਟਾਈਮ ਜਾਣਾ।
ਪੰਜ ਸਾਢੇ ਪੰਜ ਸਾਢੇ ਪੰਜ
ਇਹਨੇ ਲੇਟ ਕਰਾਇਆ ਆਟੇ ਦੇ ਚੱਕਰ 'ਚ। ਆਟਾ ਕਹਿੰਦਾ ਲੈ ਕੇ ਆਣਾ ਆਟਾ,
ਖਾਣਾ ਪਾਣੀ ਦੇਣਾ ਕਿ ਨਹੀਂ ਦੇਣਾ?
ਸਾਢੇ ਪੰਜ ਘਰਦਿਆਂ ਨੂੰ ਕਹਿੰਦੇ ਨਹੀਂ ਇੱਥੇ ਆਣਾ ਆ।
ਆਟਾ ਕਹੀ ਜਾਂਦਾ। ਆਪਾਂ ਵੀ ਤਿਆਰ ਹੋ ਗਏ ਆ, ਦੇਖੋ
ਮੱਕੀ ਦਾ
ਆਏ ਲੰਗਰ ਇੱਥੇ ਸਟਾਰਟ ਆ।
ਆਪਾਂ ਵੀ ਤਿਆਰ ਹੋ ਗਏ ਆ।
ਸਾਨੂੰ ਕਹਿੰਦਾ ਦੀਦੀ ਹੋਣਾ ਆ।
ਤੇ ਇਹਨਾਂ ਦਾ ਪੰਡਾਲ ਦਿਖਾਉਂਦੇ ਆ ਤੁਹਾਨੂੰ।
ਪਰੇ ਨੂੰ ਹੋ ਜਾ, ਪਰੇ ਨੂੰ।
ਆਹ ਚੈੱਕ ਕਰੋ ਇਹਨਾਂ ਦਾ ਪੰਡਾਲ, ਚੈੱਕ ਕਰੋ। ਉਹ ਬਾਬਾ ਜੀ ਦਰਸ਼ਨ ਕਰੋ, ਦਰਸ਼ਨ ਕਰੋ।
ਆ ਵੀ ਦਿਖਾ ਖੱਟੀ ਜੈਕਟ, ਉਹ ਤੇ ਖੱਟੀ ਜੈਕਟ, ਉਹ ਦੇਖੋ।
ਆਹ ਦੇਖੋ।
ਕਹਿੰਦੇ ਆ ਨਾ ਉਰਲੇ ਪਰਲੇ ਕੰਮ ਬਹੁਤ ਕੀਤੇ ਕਦੀ
ਹਾਂ, ਪਰ ਆਹ ਚੀਜ਼ ਨਹੀਂ ਕੀਤੀ ਕਦੀ।
ਆਹ ਜੀ ਨਹੀਂ।
ਗਾਇਸ, ਉਹ ਦੇਖੋ ਸੁਖਜੀਤ ਸੇਵਾ ਕਰਦਾ ਹੋਇਆ, ਸੇਵਾ ਕਰਦੇ ਆ, ਐਵੇਂ ਨਹੀਂ ਆ। ਸੇਵਾ ਕਰ ਲਈ,
ਭਾਈ ਚੱਲ,
ਸੇਵਾ ਚਾਹੀਦੀ, ਸੇਵਾ ਨਿਆਣਿਆਂ ਦੇ, ਨਿਆਣਿਆਂ ਨੂੰ।
ਇੱਕ ਹੋਰ ਲੈਣਾ। ਪਾੜਨੇ ਨਹੀਂ, ਉਹ ਪਾੜਨੇ ਥੋੜੀ ਆ।
ਓਏ ਹੈਲੋ, ਠੰਡ ਆ। ਦੀਕਸ਼ਿਤ, ਉਹਨਾਂ ਨੂੰ ਦੱਸ ਯਾਰ, ਠੰਡ ਆ, ਦੱਸ ਯਾਰ।
ਗੁਰਦਾਸ ਤੇ ਆ ਸਾਰੇ ਯਾਰ।
ਕਰ ਗਿਆ ਨੀ ਸਤਸੰਗ ਫਕੀਰਾਂ ਦਾ।
ਹਾਂਜੀ,
ਆ ਲੈਵਲ
ਆ ਲੈਵਲ, ਆ ਆ ਲੈਵਲ,
ਆ ਆ ਲੈਵਲ ਆ ਵੱਡੇ ਬੋਏ।
ਤੈਨੂੰ ਦੇਖ
ਪਾਰਟੀ ਦੀ ਜਗ੍ਹਾ ਇੱਥੇ ਬੈਠੇ ਆ।
ਨਹੀਂ ਆਈ।
ਪਾਰਟੀ ਦੀ ਜਗ੍ਹਾ
ਪਾਰਟੀ ਆਈ ਆ, ਪਾਰਟੀ ਆਹੀ ਆ, ਪਾਰਟੀ ਆ।
ਤੂੰ ਆਪਣਾ ਪੂਰੇ ਮਹੱਲੇ ਨੂੰ ਪਾਰਟੀ ਕਰਤੀ ਆ।
ਹਾਂ, ਪੂਰੇ ਮਹੱਲੇ
ਦਾ ਕਹਿ ਕੇ ਭੰਡਾਰੇ ਤੇ ਲੈ ਆਇਆ। ਇਹਦਾ ਵੀ ਦੇਖ ਲਓ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਘਰ ਦਾ ਹੀ ਆ ਬਾਈ।
ਸਾਡਾ ਪ੍ਰੋਗਰਾਮ ਮੁੱਕ ਗਿਆ ਜੀ। ਆਹ ਦੇਖੋ ਜੀ, ਮੇਨ ਮੇਨ ਐਡੀਟਰ ਸਾਡੇ। ਆਹ ਦੇਖੋ ਜੀ, ਸ਼ਾਮ ਨੂੰ ਚਾਰ ਵਜੇ ਮੂੰਹ ਦਿਖਾਇਆ। ਤੋਂ ਬਾਅਦ ਆਪਾਂ ਦੋ ਘੰਟੇ ਫੇਰ ਗਾਇਬ, ਕੰਮ ਗੁੰਮ ਕੋਈ ਕਿਸੇ ਨਾਂ ਦਾ ਨਹੀਂ। ਹਾਂ, ਆ ਜਾਉਂਗੇ ਸ਼ਾਮ ਦੇ ਚਾਰ ਵਜੇ ਮੂੰਹ ਦਿਖਾ ਕੇ।
ਮੰਨਿਆ ਵੀ ਇਹਨਾਂ ਨੂੰ ਸੱਦ ਲਿਆ ਆ, ਹਟਦੇ ਹੀ ਨਹੀਂ।
ਹਟਦੇ ਹੀ ਨਹੀਂ, ਦੇਖ ਲਓ, ਹਟਦੇ ਦੂਜੇ ਦੂਜਾ ਥਾਲਾ
ਹਟਦੇ ਹੀ ਨਹੀਂ।
ਆਹ ਵਾ ਲੈਵਲ।
ਥਾਲ ਵੀ ਨਵਾਂ ਲਿਆ ਕੇ ਨਿਆਜ ਮੈਂ ਲੱਗ
ਐ ਸਮਾਨ ਸਾਰਾ ਕੋ ਸਮਾਨ ਸਾਰਾ ਕੋਲ ਰੱਖਿਆ ਹੈ, ਕਹਿੰਦਾ ਜੇ ਮੁੱਕਣ ਨਹੀਂ ਦੇਣਾ, ਨਾਲੇ ਪਾਈ ਦੀ। ਚਾਹੀਦੇ ਹੋ ਰੋਟੀ ਜਾ ਕੇ
ਦਿੰਨੇ ਭਾਜੀ।
ਲਾਈਟ ਦੀ ਗੱਲ ਆ ਪਹਿਲਾਂ।
ਫਲੈਸ਼ ਹੀ ਕਰਨੀ, ਲਾਈਟ ਨਹੀਂ ਜੀ। ਹੁਣ ਐਂਡ ਹੋ ਗਿਆ ਹੈ ਪ੍ਰੋਗਰਾਮ ਦਾ। ਬਾਕੀ ਹੁਣ ਗੱਦੇ ਗੁੱਦੇ ਚੱਕੇ ਜਾ ਰਹੇ ਨੇ। ਉਹ ਚੱਕੋ ਚੱਕੋ, ਗੱਲਾਂ ਨਾ ਮਾਰੋ। ਹੈਲੋ, ਗੱਲਾਂ ਨਾ ਮਾਰੋ, ਗੱਦੇ ਚੱਕੋ। ਬਸ ਖਤਮ ਹੋ ਗਿਆ ਕੰਮ। ਸਾਰੇ ਰਿਸ਼ਤੇਦਾਰ ਆਪਣੇ ਘਰੇ ਚੱਲ ਗਏ, ਇੱਥੇ ਹੀ ਹੁੰਦੇ ਆ ਜਦੋਂ ਦੇਖ ਲਓ।
ਆ ਦੇਖੋ ਜੀ ਕੀ ਹੁੰਦਾ ਪਿਆ। ਫੜੋ ਫੜੋ ਇਹਨੂੰ, ਫੜੋ ਇਹਨੂੰ।
ਫੜੋ ਫੜੋ ਇਹਨੂੰ, ਦੋ ਦੋ ਮਾਰ ਜਿੱਸੂ ਇਹਨਾਂ।
ਫੜੋ ਫੜੋ ਇਹਨੂੰ, ਫੜੋ। ਉਹ ਉਹ ਨਹੀਂ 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 ਕਰਨ, ਸੈੱਟ ਸੈੱਟ ਇਹਨੂੰ।
ਕੰਟੀਨ ਬੈਠਾ।
ਓਏ ਓਏ, ਏਦਾਂ ਨਹੀਂ।
ਤੁਹਾਨੂੰ ਚਾਹੀਦੇ ਬਾਬਾ ਜੀ? ਤੁਹਾਨੂੰ ਚਾਹੀਦੇ? ਨਹੀਂ ਚਾਹੀਦੇ ਨਾ।
ਓਏ ਨਹੀਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ। ਪ੍ਰੋਗਰਾਮ ਖਤਮ ਆ, ਹੁਣ ਐਂਡ ਕਰਨ ਲੱਗੇ ਆ ਬਲੌਗ ਨੂੰ। ਬਸ ਹੋ ਗਿਆ ਕੰਮ, ਹੋ ਗਿਆ। ਆ ਲੈ ਲੋ।
One hour later.
ਲੈ ਸੁੱਕੀ ਆ ਗਈ, ਹੁਣ ਕੰਮ ਹੋਣਾ ਪਿਆ।
ਭਰਾਵਾ, ਹੁਣ ਜਿਹੜਾ ਕਬਾੜ ਆ ਬਾਲਣਾ ਨਹੀਂ ਹੁਣ। ਕਹਿੰਦਾ ਵੇਚਣੇ ਆ, ਮੈਂ ਕਿਹਾ ਇਹਨਾਂ ਕਿਤੇ ਤੂੰ ਬਹੁਤ ਲੱਖ
ਆਹੋ, ਗੱਤਿਆਂ ਦਾ ਬੜਾ ਲੱਖਪਤੀ ਆ। ਪਾਣੀ ਉਬਲਣ ਲਾੜਤਾ ਆ। ਆਲੂ ਬਾਲ ਲੋ ਸਵੇਰ ਲਈ, ਪਰੌਂਠਿਆਂ ਲਈ।
ਪਰੌਂਠੇ ਵਾਲੀ, ਹਟੇ ਹੋਣਾ ਉਹਦਾ ਛੱਤਰ ਨਹੀਂ ਪੈਂਦੇ।
ਹੁਣ ਮੇਰੇ ਨਾਲ ਬੇਲਾ ਕਰਾ ਕੇ ਜਾਇਓ, ਕਿਉਂਕਿ ਚਾਚੂ ਨੇ ਚੱਲ ਜਾਣਾ ਸਵੇਰੇ ਉੱਥੇ।
ਹਾਂ, ਅੱਛਾ ਜੀ।
ਚਾਚੂ ਨੇ ਡਿਊਟੀ ਚੱਲ ਜਾਣਾ।
ਛੁੱਟੀ ਨਹੀਂ ਕਹਿੰਦੇ ਸਰਕਾਰ।
ਪੂਰੀ ਸਫਾਈ ਆ ਇੱਕਦਮ। ਹਵਾ ਵੀ ਚੱਲ ਪਈ। ਕੱਲ ਸ਼ਾਇਦ ਮੀਂਹ ਪਊਗਾ ਮੈਨੂੰ ਤਾਂ ਕੱਲ ਮੀਂਹ ਪਊਗਾ।
ਉਹ ਤੇ ਫਿਰ ਵਿਹਲੇ ਹੀ ਆ।
ਚਲੋ
ਹਾਂ ਆਉਂਦੀ।
ਖਤਮ ਕਰਕੇ ਤਾਂ ਮਿਲਦੇ ਆ।
ਹੈਲੋ ਹੈਲੋ ਜੱਸੂ, ਕਿੱਥੇ ਚੱਲੇ ਆ? ਟੋਲੂ ਲੈਣ ਲੰਗਰ ਨਹੀਂ ਲੈਣਾ?
ਵੀ ਮਿੱਤਰੋ, ਭਾਂਡੇ ਧੋ ਹੋ ਰਹੇ ਆ।
ਇਹ ਨਹੀਂ ਸਾਰਾ ਫਾ।
ਸਤਨਾਮ
ਵਾਹਿਗੁਰੂ। ਗੁਰੂ ਵਾਲਾ ਬਣੀਏ ਵੀ
ਨਸ਼ੇ।
ਝਾੜੂ ਵੱਜ ਰਿਹਾ ਹੈ।
ਝਾੜੂ ਵਾਲੀ ਸਰਕਾਰ ਆਣੀ ਅਗਲੀ ਵਾਰ। ਅਬ ਕੀ ਵਾਰ ਝਾੜੂ ਸਰਕਾਰ।
ਆ ਕੀ ਆ?
ਚਲੋ ਠੀਕ ਆ ਗਾਇਸ, ਚੱਲੀਏ। ਕਿੱਧਰ ਨੂੰ?
ਕਿੱਧਰ ਜਾਣਾ?
ਕਿੱਧਰ ਨੂੰ? ਹਲੇ ਅੰਦਰ ਵੀ ਭਾਂਡੇ ਪਏ ਉਹ।
ਅੱਗ ਸੇਕੋ।
ਨਹੀਂ ਨਹੀਂ, ਬਸ।
ਉਹ ਆਜੋ, ਬਹਿ ਜਾਓ ਪਹਿਲਾਂ ਪੰਜ ਮਿੰਟ। ਬਹਿ ਜਾਓ ਪੰਜ ਮਿੰਟ, ਮੈਂ ਅੱਗ ਸੇਕ।
ਚਾਹ ਜੋ ਪੀਣੀ ਆ, ਬਣਾ ਲਈਏ। ਤੁਸੀਂ ਇੱਥੇ ਹੀ ਆ ਨਾ?
ਇੱਥੇ ਹੀ ਆ, ਇੱਥੇ ਹੀ।
ਚਾਹ ਬਣਵਾ ਲਓ।
ਚਲੋ ਚਾਹ ਬਣਾ ਲਓ ਇੱਥੇ ਵੀ ਆ ਅੱਗ ਲਾ।
ਚੈੱਕ ਚੱਲ ਬਈ ਕਹਿ ਅੰਦਰ।
ਚੱਲ ਤੂੰ ਵੀ ਬਹਿ ਜਾ, ਚਾਹ ਪੀ ਕੇ ਜਾਈਂ, ਹਲੇ ਛੱਡਣ ਨਹੀਂ ਜਾਣਾ ਕਿਸੇ ਨੇ। ਛੱਡਣੇ ਨਹੀਂ ਜਾਣਾ।
ਉਹ ਨਹੀਂ, ਕਹਿ ਦੇ ਅੰਦਰ ਚਾਹ।
ਓਕੇ ਓਕੇ।
ਆਹ ਮੁੰਡਾ ਕੱਲਾ ਡਰਦਾ ਜੀ ਜਾਣ ਤੋਂ, ਕਹਿੰਦਾ ਮੈਨੂੰ ਦੋ ਜਣੇ ਛੱਡ ਕੇ ਆਓ।
ਝਾੜੂ ਵੱਜ ਰਿਹਾ ਆ।
ਕਹਿ ਯਾਰ, ਕੈਮਰੇ 'ਚ ਕਹਿ ਵੀ ਮੈਂ ਡਰਦਾ ਆ।
ਯਾਰ ਥੋੜੇ ਕੋਲ ਆਓ ਨਾ।
ਜਾ ਕੱਲਾ ਹੀ ਚੱਲਦਾ।
ਕੋਲ ਆਓ ਯਾਰ, ਕੋਲ ਆਓ।
ਓਏ।
One hour later.
ਤੇ ਐਂਡ ਕਰਦੇ ਹਾਂ ਇੱਥੇ। I hope ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਣਾ। ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਵਿੱਚ। Tata bye.